ਮੈਂ ਗੁਰਨਾਮ ਸਿੰਘ ਦਾਊਦ, ਦਿਹਾਤੀ ਮਜ਼ਦੂਰ ਸਭਾ ਦਾ ਮੈਂ ਪੰਜਾਬ ਦਾ ਜਨਰਲ ਸੈਕਟਰੀ ਹਾਂ।
ਮੀਟਿੰਗ ਕੀਤੀ, ਇਹਦੇ ਬਾਰੇ ਦੱਸੋ ਅੱਜ।
ਅੱਜ ਇਹ ਮੀਟਿੰਗ ਨਹੀਂ, ਇਹ ਸਾਡਾ ਡੈਲੀਗੇਟ ਇਜਲਾਸ ਆ, ਜ਼ਿਲ੍ਹੇ ਦਾ ਇਜਲਾਸ ਆ। ਇਸ ਇਜਲਾਸ ਦੇ ਵਿੱਚ ਅਸੀਂ ਪਿਛਲੀਆਂ ਜਿਹੜੀਆਂ 3 ਸਾਲ 4 ਸਾਲ ਦੀਆਂ ਸਰਗਰਮੀਆਂ ਹੁੰਦੀਆਂ, ਉਹਨਾਂ 'ਤੇ ਵਿਚਾਰ ਕਰਦੇ ਹਾਂ। ਅਸੀਂ ਆਪਣੀ ਜਥੇਬੰਦੀ ਦੇ ਅੰਦਰ ਰਹਿ ਗਈਆਂ ਘਾਟਾਂ ਕਮਜ਼ੋਰੀਆਂ 'ਤੇ ਵਿਚਾਰ ਕਰਦੇ ਹਾਂ। ਇਹਦੇ ਜਿਹੜੇ ਚੰਗੇ ਪੱਖ ਆ, ਉਹਨਾਂ 'ਤੇ ਵਿਚਾਰ ਕਰਦੇ ਹਾਂ ਅਤੇ ਉਹਦੇ ਤੋਂ ਬਾਅਦ ਅਗਲੇ ਆਉਣ ਵਾਲੇ 3 ਸਾਲਾਂ ਵਾਸਤੇ ਟੀਮ ਚੁਣਦੇ ਹਾਂ। ਉਹ ਇਜਲਾਸ ਅਸੀਂ ਅੱਜ ਕਰਕੇ ਹਟੇ ਹਾਂ। ਹੁਣ ਇਜਲਾਸ ਸਾਡਾ ਚੱਲ ਰਿਹਾ। ਇਹ ਨਵੀਂ ਟੀਮ ਵੀ ਚੁਣਨੀ ਅਸੀਂ, ਪੁਰਾਣੇ ਸਾਰੇ ਕੁਝ 'ਤੇ ਵਿਚਾਰ ਵੀ ਕਰਨਾ।
ਮੇਰਾ ਨਾਮ ਦਰਸ਼ਨ ਲਾਲ, ਮੈਂ ਸੂਬਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ। ਜਿਵੇਂ ਮੇਰੇ ਸਾਥੀ ਗੁਰਨਾਮ ਸਿੰਘ ਦੌਦ ਹੋਣਾਂ ਨੇ ਦੱਸਿਆ ਕਿ ਅੱਜ ਅਸੀਂ ਇੱਥੇ ਜ਼ਿਲ੍ਹਾ ਲੁਧਿਆਣਾ ਦਾ ਡੈਲੀਗੇਟ ਇਜਲਾਸ ਆ, ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਹਾਂ ਅਤੇ ਅਸੀਂ ਪਿਛਲੇ ਸਮੇਂ ਦਾ ਜੋ ਲੇਖਾ ਜੋਖਾ ਆ, ਘਾਟਾਂ ਕਮਜ਼ੋਰੀਆਂ ਨੋਟ ਕਰਕੇ ਉਹਨੂੰ ਅੱਗੇ ਹੋਰ ਬਿਹਤਰ ਬਣਾਉਣ ਲਈ ਇਹ ਯਤਨ ਕਰਾਂਗੇ। ਨਵੀਂ ਕਮੇਟੀ ਜਿਹੜੀ ਕੰਮ ਕਰਨ ਵਾਲੀ ਆ, ਉਹਦੀ ਚੋਣ ਕਰਾਂਗੇ। ਅਤੇ ਅੱਜ ਜਿੰਨੀ ਸੰਗਤ ਇੱਥੇ ਆਈ ਆ, ਡੈਲੀਗੇਟ ਸਾਥੀ ਆਏ ਆ, ਇਹ ਸਾਰੇ ਹੀ ਇਹਨਾਂ ਦੇ ਸੁਝਾਅ ਲਵਾਂਗੇ। ਇਹਨਾਂ ਵਿੱਚੋਂ ਅਸੀਂ ਚੁਣਾਂਗੇ, ਉਹਨਾਂ ਦੀ ਰਾਏ ਦੇ ਨਾਲ ਹੀ ਚੁਣਾਂਗੇ। ਅਸੀਂ ਦੂਸਰੀਆਂ ਜਥੇਬੰਦੀਆਂ ਵਾਂਗੂ ਜਾਂ ਦੂਸਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ, ਉਹਨਾਂ ਵਾਂਗੂ ਅਸੀਂ ਆਪਣੇ ਪ੍ਰਧਾਨ ਸੈਕਟਰੀ ਨੂੰ, ਬਾਕੀ ਅਹੁਦੇਦਾਰਾਂ ਨੂੰ ਥੋਪਦੇ ਨਹੀਂ ਗੇ। ਅਸੀਂ ਥੋਪਣ ਨਹੀਂ ਆਉਂਦੇ। ਅਸੀਂ ਥੱਲਿਓਂ ਰਾਏ ਲੈ ਕੇ ਜਿਹੜੇ ਉਹ ਚੰਗਾ ਸਮਝਦੇ ਆ ਲੋਕ, ਉਹਨਾਂ ਨੂੰ ਅਸੀਂ ਅਹੁਦੇਦਾਰ ਬਣਾਈਦਾ, ਉਹਨਾਂ ਦੀ ਕਮੇਟੀ ਚੁਣ ਕੇ ਜਾਈਦੀ ਆ। ਸਾਡਾ ਪੰਜਾਬ ਦਾ ਜਿਹੜਾ ਇਜਲਾਸ ਆ, ਇਹ ਅਸੀਂ ਪੰਜਾਬ ਦੇ ਜਿੰਨੇ ਜ਼ਿਲ੍ਹੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਦਾਂ ਦੇ ਡੈਲੀਗੇਟ ਇਜਲਾਸ ਕਰਕੇ ਅਸੀਂ ਡੈਲੀਗੇਟ ਚੁਣਦੇ ਹਾਂ। ਡੈਲੀਗੇਟ ਜਿਹੜੇ ਸਾਡੇ ਪੰਜਾਬ ਦਾ ਇਜਲਾਸ ਹੋ ਰਿਹਾ ਅੰਮ੍ਰਿਤਸਰ ਜ਼ਿਲ੍ਹੇ 'ਚ, ਬਾਬਾ ਬਕਾਲਾ 'ਚ 5-6 ਅਪ੍ਰੈਲ ਨੂੰ, ਉਹਦੀ ਤਿਆਰੀ ਵਜੋਂ ਇੱਥੋਂ ਡੈਲੀਗੇਟ ਤਿਆਰ ਕਰਕੇ ਲੈ ਕੇ ਜਾਵਾਂਗੇ ਸਾਰੇ ਜ਼ਿਲ੍ਹਿਆਂ 'ਚੋਂ। ਉੱਥੇ ਉਹ ਫਿਰ ਪੰਜਾਬ ਦੀ ਕਮੇਟੀ ਚੁਣਨਗੇ। ਉਹਦੇ ਕਰਕੇ ਅੱਜ ਅਸੀਂ ਸਪੈਸ਼ਲ ਇਹ ਪਿਛਲੇ ਦਿਨੀਂ ਅਸੀਂ ਇਹ ਅੱਜ ਦੀ ਤਰੀਕ ਜਿਹੜੀ 11 ਮਾਰਚ ਰੱਖੀ ਸੀ, ਉਹਦੇ ਇਹ ਤਿਆਰੀ ਵਿੱਚ ਆਏ ਹਾਂ, ਇਜਲਾਸ ਕਰ ਰਹੇ ਸੀ। ਅਤੇ ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਇਜਲਾਸ ਆ, ਜਿਹੜਾ ਇਹ ਆਪਣੇ ਬਾਬੇ ਬਕਾਲੇ ਹੋ ਰਿਹਾ 5-6 ਅਪ੍ਰੈਲ ਨੂੰ, ਉਹਦੀ ਕਾਮਯਾਬੀ ਲਈ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਅਸੀਂ ਇਹ ਜਿਹੜੀਆਂ ਜ਼ਿਲ੍ਹਾ ਕਮੇਟੀਆਂ ਉਹ ਬਣਾ ਰਹੇ ਹਾਂ ਅਤੇ ਡੈਲੀਗੇਟ ਚੁਣ ਰਹੇ ਹਾਂ ਅਤੇ ਅਹੁਦੇਦਾਰ ਚੁਣ ਰਹੇ ਹਾਂ।
ਜਥੇਬੰਦੀ ਕਿਹੜੀ ਬਾਈ ਜੀ ਆਪਣੀ?
ਦਿਹਾਤੀ ਮਜ਼ਦੂਰ ਸਭਾ, ਹਾਂਜੀ, ਸਾਡੀ ਜਥੇਬੰਦੀ ਆ ਜਿਹੜੀ ਲਗਭਗ ਸਾਰੇ ਪੰਜਾਬ 'ਚ ਆ। ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਅਸੀਂ ਕਿਸੇ ਨਾਲੋਂ ਵੱਡੇ ਹਾਂ। ਸਾਡੀ ਜਥੇਬੰਦੀ ਸਾਡੇ ਵਿੱਤ ਮੁਤਾਬਕ, ਸਾਡੀ ਜਥਾ ਸ਼ਕਤੀ ਮੁਤਾਬਕ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਕੰਮ ਕਰ ਰਹੀ ਆ ਔਰ ਸਿੱਟੇ ਚੰਗੇ ਨਿਕਲ ਰਹੇ ਆ। ਅਸੀਂ ਲੜ ਰਹੇ ਹਾਂ ਲੋਕਾਂ ਦੇ ਬਦਲੇ।
ਹਾਂਜੀ, ਅੱਜ ਸਾਡੇ ਪੰਜਾਬ ਦੀ ਲੀਡਰਸ਼ਿਪ ਆਈ ਸੀਗੀ, ਕਾਮਰੇਡ ਗੁਰਨਾਮ ਸਿੰਘ ਜੀ ਜਿਹੜੇ ਸਾਡੇ ਪੰਜਾਬ ਦੇ ਸਕੱਤਰ ਨੇ ਔਰ ਦਰਸ਼ਨ ਸਿੰਘ ਨਾਹਰ ਜੀ ਜਿਹੜੇ ਪ੍ਰਧਾਨ ਨੇ। ਔਰ ਅੱਜ ਸਾਡਾ ਜ਼ਿਲ੍ਹੇ ਦਾ ਇਜਲਾਸ ਇੱਥੇ ਦਰਸ਼ਨ ਨਛੱਤਰ ਸਿੰਘ ਹਾਲ ਦੇ ਵਿੱਚ ਹੋਇਆ ਔਰ ਸਾਡੀ ਦਿਹਾਤੀ ਮਜ਼ਦੂਰ ਸਭਾ ਦਾ, ਔਰ ਮੈਨੂੰ ਇਹਦੇ ਵਿੱਚ ਸਾਡੀ 11 ਮੈਂਬਰੀ ਕਮੇਟੀ ਬਣਾਈ ਹੈ।
ਔਰ ਉਹਦੇ ਵਿੱਚ ਮੀਤ ਪ੍ਰਧਾਨ ਦੀ ਚੋਣ ਹੋਈ ਹੈ, ਜਿਹਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ ਗਿਆ। ਔਰ ਅਸੀਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਆਪਦੀ ਪੂਰੀ ਮਿਹਨਤ ਨਾਲ ਆਪਣੇ ਜਥੇਬੰਦੀ ਨੂੰ ਅੱਗੇ ਮਜ਼ਬੂਤ ਕਰਾਂਗੇ ਅਤੇ ਆਪਣਾ ਸੁਨੇਹਾ ਔਰ ਆਪਣੇ ਗਰੀਬਾਂ ਲੋਕਾਂ ਨੂੰ ਲੈ ਕੇ ਅੱਗੇ ਵਧਾਂਗੇ ਔਰ ਇਹਨਾਂ ਦੇ ਕੰਮਾਂ 'ਚ ਪੂਰਾ ਅਸੀਂ ਧਿਆਨ ਦੇਵਾਂਗੇ ਔਰ ਆਪਣੇ ਜਥੇਬੰਦੀ ਨੂੰ ਮਜ਼ਬੂਤ ਕਰਾਂਗੇ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ ਅੱਜ ਨਛੱਤਰ ਸਿੰਘ ਯਾਦਗਾਰੀ ਹਾਲ ਵਿੱਚ RMPI ਦੀ ਲੀਡਰਸ਼ਿਪ ਥੱਲੇ, ਸੂਬਾ ਲੀਡਰਸ਼ਿਪ ਥੱਲੇ ਤੇ ਹੋਰ ਜਿੰਨੇ ਵੀ ਆਗੂ ਸੀ ਸਾਰੇ ਇਸ ਹਾਲ ਵਿੱਚ ਪਹੁੰਚੇ ਤੇ ਦਿਹਾਤੀ ਮਜ਼ਦੂਰ ਸਭਾ ਤੇ ਕਿਸਾਨ ਸਭਾ, ਉਹ ਸਾਰਿਆਂ ਦੇ ਮੈਂਬਰ ਇੱਥੇ ਮੌਜੂਦ। ਉਹਨਾਂ ਦੇ ਵਿੱਚ ਤਿੰਨ ਚੋਣਾਂ ਹੋਈਆਂ। ਇੱਕ ਜ਼ਿਲ੍ਹਾ ਕਮੇਟੀ ਦੀ ਚੋਣ ਆ, ਬਾਡੀ ਦੀ ਚੋਣ ਕੀਤੀ ਗਈ, ਇੱਕ ਦੋ ਤਹਿਸੀਲਾਂ ਦੀਆਂ, ਲੁਧਿਆਣਾ ਪੱਛਮੀ ਤੇ ਜਗਰਾਉਂ ਤਹਿਸੀਲ ਦੀ, ਜਿਹਦੇ ਵਿੱਚ ਮੈਨੂੰ ਸੈਕਟਰੀ ਚੁਣਿਆ ਗਿਆ ਤੇ ਸਾਡੇ ਹਾਂਸਾਂ ਤੋਂ ਕੀ ਉਹਦਾ ਨਾਮ ਮੁੰਡੇ ਦਾ, ਗੁਰਪ੍ਰੀਤ ਸਿੰਘ ਹਾਂਸ, ਉਹ ਪ੍ਰਧਾਨ ਨੇ। ਸੋ ਬਾਕੀ ਟੀਮ ਸਾਡੀ ਉਹ ਕੁਝ ਮੈਂਬਰ ਆ ਜਿਨ੍ਹਾਂ ਦੇ ਮੈਂ ਨਾਂ ਬਾਅਦ ਚ ਲਊਂਗਾ, ਲਿਖਾਂਗੇ, ਹੋਰ ਅਸੀਂ ਐਡ ਵੀ ਕਰਨੇ, ਉਹ ਕਰਾ ਵੀ ਸਕਦਾ ਜਿਹੜਾ ਕੋਈ ਵਰਕਰ ਕੰਮ ਕਰਨਾ ਚਾਹੁੰਦਾ। ਸੋ ਮੈਂ ਇਹ ਵਾਅਦਾ ਕਰਦਾ, ਯਕੀਨ ਦਿਵਾਉਣਾ ਜਥੇਬੰਦੀ ਨੂੰ ਔਰ ਪਾਰਟੀ ਨੂੰ ਕਿ ਇਸ ਦੇ ਵਿੱਚ ਰਹਿ ਕੇ ਮੈਂ ਤਨਦੇਹੀ ਨਾਲ ਇਸ ਆਰਗੇਨਾਈਜੇਸ਼ਨ ਨੂੰ ਪੂਰਾ ਮਜ਼ਬੂਤ ਕਰੂੰਗਾ ਤੇ ਆਪਣੀ ਤਨਦੇਹੀ ਨਾਲ ਇਹਦਾ ਜੋ ਵੀ ਮੇਰੇ ਜਿੰਮੇ ਡਿਊਟੀ ਲਾਈ ਜਾਊਗੀ ਉਹਨੂੰ ਨਿਭਾਊਂਗਾ। ਧੰਨਵਾਦ ਜੀ।
ਹਰਬੰਸ ਸਿੰਘ ਲੋਟਵਾਦੀ। ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਪੰਜਾਬ ਜ਼ਿਲ੍ਹਾ ਲੁਧਿਆਣਾ ਦੀ ਚੋਣ ਕੀਤੀ ਗਈ ਆ, ਜਿਹਦੇ ਵਿੱਚ ਜ਼ਿਲ੍ਹੇ ਦੇ 15 ਮੈਂਬਰੀ ਟੀਮ ਚੁਣੀ ਗਈ ਆ, ਜਿਹਦੇ ਵਿੱਚ 11 ਮੈਂਬਰ ਅਸੀਂ ਚੁਣੇ ਗਏ ਨੇ ਤੇ 4 ਸੀਟਾਂ ਖਾਲੀ ਰੱਖੀਆਂ ਨੇ, ਉਹਦੇ ਵਿੱਚ ਵੀ ਸਰਗਰਮ ਸਾਥੀਆਂ ਨੂੰ ਸ਼ਾਮਲ ਕੀਤਾ ਜਾਵੇਗਾ। ਸਾਡੇ ਨਾਲ ਗੋਰਸੀਆਂ ਜੀ ਨੇ, ਜਿਹੜਾ ਬੜਾ ਵੱਡਾ ਕੁਰਬਾਨੀ ਵਾਲਾ ਪਰਿਵਾਰ ਹੈ। ਅਸੀਂ ਮਜ਼ਦੂਰਾਂ ਦੇ ਹਰ ਇੱਕ ਮਸਲਿਆਂ ਨੂੰ ਲੈ ਕੇ ਲੰਮੇ ਸਮੇਂ ਤੋਂ ਲੜਦੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਅਸੀਂ ਮਜ਼ਦੂਰਾਂ ਦੇ ਜੋ ਵੀ ਮਸਲੇ ਨੇ ਉਹਨਾਂ ਨੂੰ ਲੈ ਕੇ, ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ, ਮਨਰੇਗਾ ਵਰਕਰਾਂ ਦੇ ਹੱਕਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਲੰਮਾ ਸੰਘਰਸ਼ ਕਰਾਂਗੇ ਤੇ ਜਿਹੜਾ ਵੀ ਮਜ਼ਦੂਰਾਂ ਤੇ ਉਹ ਚਾਹੇ ਸਰਕਾਰੀ ਜ਼ਬਰ ਹੋਵੇ, ਚਾਹੇ ਪੁਲਿਸ ਦਾ ਜ਼ਬਰ ਹੋਵੇ, ਚਾਹੇ ਚੌਧਰੀਆਂ ਦਾ ਕੋਈ ਜ਼ਬਰ ਹੋਵੇ, ਉਹਦੇ ਖਿਲਾਫ ਅਸੀਂ ਲਗਾਤਾਰ ਲੜਾਈ ਦੇਵਾਂਗੇ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਮੇਲ ਸਿੰਘ, ਜਮਹੂਰੀ ਕਿਸਾਨ ਸਭਾ ਜ਼ਿਲ੍ਹਾ ਆਗੂ।
ਮੈਂ ਅੱਜ ਜਿਹੜੀ ਇਹ ਚੋਣ ਹੋਈ ਆ ਦਿਹਾਤੀ ਮਜ਼ਦੂਰ ਸਭਾ ਦੀ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਆਸ ਕਰਦਾ ਵੀ ਇਹ ਪੂਰੇ ਜੋ ਕੰਮਾਂ ਦੀ ਜ਼ਿੰਮੇਵਾਰੀ ਲਈ ਹੈ ਇਹਨਾਂ ਨੇ, ਉਹਦੇ 'ਤੇ ਪੂਰਾ ਨਿਭਾਉਣਗੇ ਉਹਨੂੰ। ਅਤੇ ਬਹੁਤ ਹੀ ਹੰਢੇ ਵਰਤੇ ਸੁਝਾਅ ਇੱਥੇ ਆਏ ਨੇ, ਲੀਡਰਸ਼ਿਪ ਸੂਬਾਈ ਬਹੁਤ ਵਧੀਆ ਢੰਗ ਨਾਲ ਇਹਨਾਂ ਨੂੰ ਸਮਝਾ ਕੇ ਗਈ ਹੈ ਅਤੇ ਇਹ ਵੀ ਹੰਢੇ ਵੇ ਆ, ਇਹੋ ਜਿਹੀ ਗੱਲ ਨਹੀਂ ਹੈ, ਇਹ ਬਹੁਤ ਅੱਗੇ ਲਿਜਾਣਗੇ ਜਥੇਬੰਦੀ ਨੂੰ। ਮਜ਼ਦੂਰਾਂ ਦੀ ਲੋੜ ਵੀ ਅੱਜ ਸਭ ਤੋਂ ਦੁਖੀ ਨੇ ਇਸ ਮਹਿੰਗਾਈ ਦੇ ਵਿੱਚ, ਇਸ ਕਰਕੇ ਕੰਮ ਕਰਨਗੇ ਵੀ ਅਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਬਹੁਤ ਬਹੁਤ ਧੰਨਵਾਦ।